ਤੇ ਇੱਕ ਹੋਰ ਜਿਹੜੀ ਸਭ ਤੋਂ ਸ਼ੌਕਿੰਗ ਜਿਹੜੀ ਚੀਜ਼ ਹੋਈ ਆ ਵੀ ਮੈਂ ਇਹ ਦੱਸਣਾ ਚਾਹੁੰਦਾ ਵੀ ਬੰਦੇ ਇਹੋ ਜਿਹੀ ਜਗ੍ਹਾ ਵੀ ਪਲੈਨਿੰਗ ਕਰਕੇ ਕਿਵੇਂ ਆਉਂਦੇ ਆ। ਕੱਲ੍ਹ 150 ਤੋਂ ਵੱਧ ਫੋਨ ਚੋਰੀ ਕਰਕੇ ਲੈ ਗਏ ਲੋਕ। ਤੇ ਮੇਰੇ ਨੋਨ ਨੋਨ ਦੇ 2 ਤੋਂ 3 ਲੱਖ ਰੁਪਈਆ। ਮੈਨੂੰ ਇਹ ਲੱਗਦਾ ਕਿ ਜਿਹੜੇ ਬੰਦੇ ਦੱਸ ਹੀ ਨਹੀਂ ਰਹੇ ਗੇ, 50-60 ਲੱਖ ਰੁਪਈਆ ਬਣ ਜਾਣਾ। ਮੈਂ ਸ਼ੌਕਿੰਗ ਆ ਆਪਣੇ ਲਈ ਵੀ ਇਹੋ ਜਿਹੀ ਜਗ੍ਹਾ ਬੰਦਾ ਪਲੈਨਿੰਗ ਕਰਕੇ ਆਉਂਦੇ ਆ ਵੀ ਅਸੀਂ ਚੋਰੀ ਕਰਨੀ ਆ। ਰੱਬ ਨੇ ਪਤਾ ਨਹੀਂ ਕਿਹੜੀ ਸਜ਼ਾ ਦੇਣੀ ਉਹਨਾਂ ਨੂੰ। ਗੱਲ ਸਾਡੇ ਫੋਨਾਂ ਦੀ ਨਹੀਂ, ਗੱਲ ਥਿੰਕਿੰਗ ਦੀ ਆ। ਆਹ ਜਿਹੜੀਆਂ ਚੀਜ਼ ਇਹ ਬੜੀਆਂ ਸ਼ੌਕਿੰਗ ਆ। ਐਂਡ ਇਹ ਇੱਕ ਬੰਦੇ ਦਾ ਕੰਮ ਨਹੀਂ, ਇਹ 25-30 ਬੰਦੇ ਆਏ ਹੋਣੇ ਆ। ਤਾਂ ਮੈਂ ਇੱਕ ਗੁਜ਼ਾਰਿਸ਼ ਕਰਦਾ ਵੀ ਜੇ ਕਿਸੇ ਨੂੰ ਵੀ ਇਹਦੇ ਬਾਰੇ ਇੱਕ ਵੀ ਪਰਸੈਂਟ ਨੌਲੇਜ ਆ ਤਾਂ ਪਲੀਜ਼ ਦੱਸੋ, ਆਪਾਂ ਐਗਜ਼ਾਮਪਲ ਸੈੱਟ ਕਰਾਂਗੇ। ਤੇ ਇੱਕ ਹੋਰ ਜਿਹੜੀ ਸਭ ਤੋਂ ਸ਼ੌਕਿੰਗ ਜਿਹੜੀ ਚੀਜ਼ ਹੋਈ ਆ ਵੀ ਮੈਂ ਇਹ ਦੱਸਣਾ ਚਾਹੁੰਦਾ ਵੀ ਬੰਦੇ ਇਹੋ ਜਿਹੀ ਜਗ੍ਹਾ ਵੀ ਪਲੈਨਿੰਗ ਕਰਕੇ ਕਿਵੇਂ ਆਉਂਦੇ ਆ। ਕੱਲ੍ਹ 150 ਤੋਂ ਵੱਧ ਫੋਨ ਚੋਰੀ ਕਰਕੇ ਲੈ ਗਏ ਲੋਕ। ਤੇ ਮੇਰੇ ਨੋਨ ਨੋਨ ਦੇ 2 ਤੋਂ 3 ਲੱਖ ਰੁਪਈਆ। ਮੈਨੂੰ ਇਹ ਲੱਗਦਾ ਕਿ ਜਿਹੜੇ ਬੰਦੇ ਦੱਸ ਹੀ ਨਹੀਂ ਰਹੇ ਗੇ, 50-60 ਲੱਖ ਰੁਪਈਆ ਬਣ ਜਾਣਾ। ਮੈਂ ਸ਼ੌਕਿੰਗ ਆ ਆਪਣੇ ਲਈ ਵੀ ਇਹੋ ਜਿਹੀ ਜਗ੍ਹਾ ਬੰਦਾ ਪਲੈਨਿੰਗ ਕਰਕੇ ਆਉਂਦੇ ਆ ਵੀ ਅਸੀਂ ਚੋਰੀ ਕਰਨੀ ਆ। ਰੱਬ ਨੇ ਪਤਾ ਨਹੀਂ ਕਿਹੜੀ ਸਜ਼ਾ ਦੇਣੀ ਉਹਨਾਂ ਨੂੰ। ਗੱਲ ਸਾਡੇ ਫੋਨਾਂ ਦੀ ਨਹੀਂ, ਗੱਲ ਥਿੰਕਿੰਗ ਦੀ ਆ। ਆਹ ਜਿਹੜੀਆਂ ਚੀਜ਼ ਇਹ ਬੜੀਆਂ ਸ਼ੌਕਿੰਗ ਆ। ਐਂਡ ਇਹ ਇੱਕ ਬੰਦੇ ਦਾ ਕੰਮ ਨਹੀਂ, ਇਹ 25-30 ਬੰਦੇ ਆਏ ਹੋਣੇ ਆ। ਤਾਂ ਮੈਂ ਇੱਕ ਗੁਜ਼ਾਰਿਸ਼ ਕਰਦਾ ਵੀ ਜੇ ਕਿਸੇ ਨੂੰ ਵੀ ਇਹਦੇ ਬਾਰੇ ਇੱਕ ਵੀ ਪਰਸੈਂਟ ਨੌਲੇਜ ਆ ਤਾਂ ਪਲੀਜ਼ ਦੱਸੋ, ਆਪਾਂ ਐਗਜ਼ਾਮਪਲ ਸੈੱਟ ਕਰਾਂਗੇ। ਤੇ ਇੱਕ ਹੋਰ ਜਿਹੜੀ ਸਭ ਤੋਂ ਸ਼ੌਕਿੰਗ ਜਿਹੜੀ ਚੀਜ਼ ਹੋਈ ਆ ਵੀ ਮੈਂ ਇਹ ਦੱਸਣਾ ਚਾਹੁੰਦਾ ਵੀ ਬੰਦੇ ਇਹੋ ਜਿਹੀ ਜਗ੍ਹਾ ਵੀ ਪਲੈਨਿੰਗ ਕਰਕੇ ਕਿਵੇਂ ਆਉਂਦੇ ਆ। ਕੱਲ੍ਹ 150 ਤੋਂ ਵੱਧ ਫੋਨ ਚੋਰੀ ਕਰਕੇ ਲੈ ਗਏ ਲੋਕ। ਤੇ ਮੇਰੇ ਨੋਨ ਨੋਨ ਦੇ 2 ਤੋਂ 3 ਲੱਖ ਰੁਪਈਆ। ਮੈਨੂੰ ਇਹ ਲੱਗਦਾ ਕਿ ਜਿਹੜੇ ਬੰਦੇ ਦੱਸ ਹੀ ਨਹੀਂ ਰਹੇ ਗੇ, 50-60 ਲੱਖ ਰੁਪਈਆ ਬਣ ਜਾਣਾ। ਮੈਂ ਸ਼ੌਕਿੰਗ ਆ ਆਪਣੇ ਲਈ ਵੀ ਇਹੋ ਜਿਹੀ ਜਗ੍ਹਾ ਬੰਦਾ ਪਲੈਨਿੰਗ ਕਰਕੇ ਆਉਂਦੇ ਆ ਵੀ ਅਸੀਂ ਚੋਰੀ ਕਰਨੀ ਆ। ਰੱਬ ਨੇ ਪਤਾ ਨਹੀਂ ਕਿਹੜੀ ਸਜ਼ਾ ਦੇਣੀ ਉਹਨਾਂ ਨੂੰ। ਗੱਲ ਸਾਡੇ ਫੋਨਾਂ ਦੀ ਨਹੀਂ, ਗੱਲ ਥਿੰਕਿੰਗ ਦੀ ਆ। ਆਹ ਜਿਹੜੀਆਂ ਚੀਜ਼ ਇਹ ਬੜੀਆਂ ਸ਼ੌਕਿੰਗ ਆ। ਐਂਡ ਇਹ ਇੱਕ ਬੰਦੇ ਦਾ ਕੰਮ ਨਹੀਂ, ਇਹ 25-30 ਬੰਦੇ ਆਏ ਹੋਣੇ ਆ। ਤਾਂ ਮੈਂ ਇੱਕ ਗੁਜ਼ਾਰਿਸ਼ ਕਰਦਾ ਵੀ ਜੇ ਕਿਸੇ ਨੂੰ ਵੀ ਇਹਦੇ ਬਾਰੇ ਇੱਕ ਵੀ ਪਰਸੈਂਟ ਨੌਲੇਜ ਆ ਤਾਂ ਪਲੀਜ਼ ਦੱਸੋ, ਆਪਾਂ ਐਗਜ਼ਾਮਪਲ ਸੈੱਟ ਕਰਾਂਗੇ।